ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੋ ਕਿ ਸਰਕਾਰ ਦੁਆਰਾ ਇੱਕ ਸਬਸਿਡੀ ਕੱਢੀ ਹੈ। CDP scheme ਤਹਿਤ ਇਹ ਸਬਸਿਡੀ ਹੈ। ਸੋ ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਕੀ ਕੀ ਇੰਪਲੀਮੈਂਟ ਦੇਣੇ ਆ ਤੇ ਕਿੰਨੀ ਸਬਸਿਡੀ ਹੈ ਤੇ ਕਿੰਨੀ ਇਹਦੀ ਲਾਸਟ ਤਰੀਕ ਹੈ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਸਬਸਿਡੀ ਦੀ ਕਿਹੜੀ ਸਕੀਮ ਹੈ ਇਹਦੇ ਬਾਰੇ। ਤਾਂ ਇਹ CDP scheme ਤਹਿਤ ਸਰਕਾਰ ਨੇ ਰਾਜ ਵਿੱਚ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਲਈ ਇਹ ਸਕੀਮ ਦੀ ਅਰਜ਼ੀਆਂ ਲਈ ਮੰਗ ਕੀਤੀ ਆ। ਇਸ ਸਕੀਮ ਦੇ ਜੇਕਰ ਆਪਾਂ ਇੰਪਲੀਮੈਂਟ ਦੀ ਗੱਲ ਕਰੀਏ, ਕਿਹੜੇ ਕਿਹੜੇ ਇੰਪਲੀਮੈਂਟ ਆਪਾਂ ਲੈ ਸਕਦੇ ਹਾਂ, ਤਾਂ ਉਹ ਹੈਗੇ ਨੇ, ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਨਿਊਮੈਟਿਕ ਪਲਾਂਟਰ, ਦੂਜੇ ਨੰਬਰ 'ਤੇ ਆ ਜਾਂਦਾ ਜੀ ਮੇਜ਼ ਡਰਾਇਰ, ਤੀਜੇ ਨੰਬਰ 'ਤੇ ਆ ਗਿਆ ਮਲਟੀ ਕਰਾਪ ਥ੍ਰੈਸ਼ਰ, ਚੌਥੇ ਨੰਬਰ 'ਤੇ ਸ਼ੂਗਰ ਕੇਨ ਹਾਰਵੈਸਟਰ, ਪੰਜਵੇਂ ਨੰਬਰ 'ਤੇ ਸ਼ੂਗਰ ਕੇਨ ਥ੍ਰੈਸ਼ ਕਟਰ, ਛੇਵੇਂ ਨੰਬਰ 'ਤੇ ਕਾਟਨ ਸਟਾਕ ਅਪਰੂਟਰ, ਸੱਤਵੇਂ ਨੰਬਰ 'ਤੇ ਗਰਾਊਂਡ ਨਟ ਡਿੱਗਰ ਤੇ ਅੱਠਵੇਂ ਨੰਬਰ 'ਤੇ ਆ ਗਿਆ ਜੀ ਪਾਵਰ ਸਪਰੇਅਰ। ਸੋ ਇਹਨਾਂ ਅੱਠ ਇੰਪਲੀਮੈਂਟਸ ਦੇ ਉੱਪਰ ਸਰਕਾਰ ਨੇ 50% ਸਬਸਿਡੀ ਕੱਢੀ ਹੈ। 50% ਸਬਸਿਡੀ ਕੇਵਲ ਔਰਤਾਂ ਦੇ ਨਾਮ 'ਤੇ ਹੈ ਤੇ 40% ਸਬਸਿਡੀ ਜੋ ਕਿ ਬੰਦਿਆਂ ਦੇ ਨਾਮ 'ਤੇ ਮਿਲਣੀ ਹੈ। ਜੇਕਰ ਇਹਦੀ ਆਪਾਂ ਲਾਸਟ ਡੇਟ ਦੀ ਗੱਲ ਕਰੀਏ ਤਾਂ 4 ਦਸੰਬਰ 2025 ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਆਨਲਾਈਨ ਪੋਰਟਲ ਦੇ ਉੱਤੇ ਆਪਣੀ ਐਪਲੀਕੇਸ਼ਨ ਜਮ੍ਹਾਂ ਕਰਵਾਉਣੀ ਹੈ। ਇਹਦੇ ਲਈ ਜੇਕਰ ਆਪਾਂ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਡਾਕੂਮੈਂਟ ਇਹਦੇ ਲਈ ਆਧਾਰ ਕਾਰਡ, ਬੈਂਕ ਖਾਤਾ ਤੇ ਜੋ ਤੁਹਾਡਾ ਆਧਾਰ ਕਾਰਡ ਦੇ ਨਾਲ ਨੰਬਰ ਅਟੈਚ ਹੈ ਉਹ ਤੁਹਾਡੇ ਕੋਲੇ ਹੋਣਾ ਚਾਹੀਦਾ, ਕਿਉਂਕਿ OTP ਆਏਗਾ, ਤੇ 5000 ਰੁਪਇਆ ਟੋਕਨ ਮਨੀ। ਜਿਹੜੀ ਟੋਕਨ ਮਨੀ ਹੈ ਉਹ ਤੁਹਾਡੇ ਖਾਤੇ ਦੇ ਵਿੱਚ ਰਿਫੰਡੇਬਲ ਹੈ, ਚਾਹੇ ਤੁਹਾਡੀ ਸਬਸਿਡੀ ਪਾਸ ਹੋਵੇ ਜਾਂ ਨਾ ਹੋਵੇ, ਉਹ ਤੁਹਾਨੂੰ ਰਿਫੰਡ ਮਿਲ ਜਾਣਾ। 5000 ਰੁਪਏ ਤੁਹਾਡੇ ਬੈਂਕ ਖਾਤੇ ਦੇ ਵਿੱਚ ਆ ਜਾਣਾ। ਜਿਹੜਾ ਪੋਰਟਲ ਦੇ ਉੱਤੇ ਖਾਤਾ ਤੁਹਾਡਾ ਲੱਗਿਆ ਹੋਏਗਾ, ਉਸੇ ਖਾਤੇ ਦੇ ਵਿੱਚ ਵਾਪਸ ਆ ਜਾਏਗੀ। ਆਪਣੀ ਐਪਲੀਕੇਸ਼ਨ ਜਮ੍ਹਾਂ ਕਰਾਉਣ ਲਈ ਪੋਰਟਲ pbagrimachinery.com 'ਤੇ ਜਾ ਕੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਜਾਂ ਆਪਣੇ ਨੇੜੇ ਦੇ ਕਿਸੇ ਡੀਲਰ ਨਾਲ ਜਾਂ ਕਿਸੇ ਵੀ ਕੈਫੇ ਤੋਂ ਜਾ ਕੇ ਤੁਸੀਂ ਆਪਦੀ ਐਪਲੀਕੇਸ਼ਨ ਜਮ੍ਹਾਂ ਕਰਵਾ ਸਕਦੇ ਹੋ।
ਇਹਦੇ ਵਿੱਚ ਆਪਾਂ ਸਿੰਗਲ ਨਾਮ ਤੇ ਵੀ ਗਰੁੱਪ ਬਣਾ ਸਕਦੇ ਹਾਂ ਆਪਣਾ, ਪਰ ਉਹਦੇ ਵਿੱਚ ਧਿਆਨ ਰੱਖਣਾ, ਚਾਹੇ ਤੁਸੀਂ ਔਰਤ ਦੇ ਨਾਮ ਤੇ ਸਬਸਿਡੀ ਦੀ ਫਾਈਲ ਅਪਲਾਈ ਕਰ ਰਹੇ ਹੋ ਜਾਂ ਕਿਸੇ ਬੰਦੇ ਦੇ ਨਾਮ ਤੇ, ਤਾਂ ਉਹਦੇ ਉੱਪਰ ਸਬਸਿਡੀ 40% ਹੀ ਆਉਣੀ ਆ। ਜੇਕਰ ਤੁਸੀਂ ਕੋਈ ਸਿੰਗਲ ਇੰਪਲੀਮੈਂਟ ਲੈ ਰਹੇ ਹੋ ਤਾਂ ਉਹਦੇ ਉੱਪਰ ਔਰਤਾਂ ਦੇ ਨਾਮ ਤੇ 50% ਹੈ ਤੇ ਬੰਦੇ ਦੇ ਨਾਮ ਤੇ 40% ਹੀ ਸਬਸਿਡੀ ਆਉਣੀ ਆ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।